ਮੀਟਿੰਗ ਵਿੱਚ ਬੈਠੇ ਹੋਏ ਹਰ ਇੱਕ, ਕੋਈ ਵੱਡਾ ਉਮਰ 'ਚ ਮੈਥੋਂ, ਕੋਈ ਛੋਟਾ, ਮੇਰੇ ਸਾਰੇ ਹੀ ਸਤਿਕਾਰਯੋਗ, ਮੈਂ ਇਕੱਲੇ ਇਕੱਲੇ ਕਿਸੇ ਵਿਸ਼ੇਸ਼ ਵਿਅਕਤੀ ਦਾ ਨਾਂ ਨਹੀਂ ਲੈਂਦਾ, ਜਿੰਨੇ ਵੀ ਹੋ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ, ਸਾਰਿਆਂ ਨਾਲ ਮੈਂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਕੈਟਾਗਰੀਆਂ ਐਲਾਨਦੇ ਹਾਂ। ਕੈਟਾਗਰੀ ਐਲਾਨਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਅਸੀਂ ਮੇਲਾ ਐਲਾਨ ਵੀ ਦਿੱਤਾ, ਤਰੀਕਾਂ ਵੀ ਐਲਾਨਤੀਆਂ, ਕੈਟਾਗਰੀਆਂ ਵੀ ਐਲਾਨ ਦਿਆਂਗੇ। ਹੁਣ ਪਹਿਲੇ ਦਿਨ ਤੋਂ ਸਾਡਾ ਇੱਕੋ ਹੀ ਰਟਨਾ ਵੀ ਇਮਾਨਦਾਰੀ ਨਾਲ ਮੇਲਾ ਲਾਉਣਾ, ਇਮਾਨਦਾਰੀ ਨਾਲ ਮੇਲਾ ਲਾਉਣਾ, ਇਮਾਨਦਾਰੀ ਨਾਲ ਮੇਲਾ ਲਾਉਣਾ। ਉਹਦੇ ਲਈ ਅਸੀਂ ਕੀ ਕੀ ਕਰਿਆ, ਉਸ ਦਿਨ ਵੀ ਅਸੀਂ ਸਭ ਤੋਂ ਪਹਿਲੀ ਮੀਟਿੰਗ 'ਚ ਦੱਸਤਾ ਸੀ ਵੀ ਅਸੀਂ 21 ਮੈਂਬਰ ਆਂ ਕਮੇਟੀ ਦੇ, ਤੇ 21 ਦੇ 21 ਮੈਂਬਰ ਕੋਈ ਨਾ ਕੱਟਾ ਕੱਟੀ ਕੋਈ ਆਪਦਾ ਪਸ਼ੂ ਨਹੀਂ ਪਾਊਗਾ। ਪਹਿਲੀ ਤਾਂ ਇਹ ਕਲੀਅਰ ਤੁਹਾਨੂੰ ਗੱਲ ਕਲੀਅਰ ਕੱਟ ਦੱਸ ਦਈਏ। ਦੂਜੀ ਗੱਲ, ਅਸੀਂ ਆਪਦੇ ਮੇਲੇ 'ਚ ਇਕੱਠ ਕਰਨ ਦੇ ਮਾਰੇ ਤੁਹਾਨੂੰ ਸੱਦੀ ਜਾਈਏ ਵੀ ਅੱਜ ਤੇਰੀ ਨੰਬਰ ਤੇ ਕਢਾ ਦੂੰ, ਅੱਜ ਮੈਂ ਜੱਜ ਨੂੰ ਕਹਿ ਦੂੰ, ਮੈਂ ਫਲਾਨੇ ਨੂੰ ਕਹਿ ਦੂੰ। ਸਾਡਾ ਅੱਜ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਮੇਲੇ 'ਚ ਇਕੱਠ ਘੱਟ ਹੋਵੇ, ਵੱਧ ਹੋਵੇ, ਪਹਿਲਾਂ ਤਾਂ ਮੈਂ ਸੌਰੀ ਮੰਗਦਾ ਵੀ ਸਾਡਾ ਮੇਲਾ, ਸਾਡਾ ਨਹੀਂ, ਇਹ ਤੁਹਾਡਾ ਆਪਣਾ, ਲੋਕਾਂ ਲਈ ਲਾਇਆ ਜਾ ਰਿਹਾ, ਲੋਕਾਂ ਦੇ ਪੈਸੇ ਆ ਤੇ ਲੋਕਾਂ ਦੇ ਮੇਲਾ ਇਹ। ਇਹ ਸਾਡਾ ਆਪਦਾ ਨਹੀਂ, ਤਾਂ ਬੋਲਣ 'ਚ ਇੱਕ ਕਹਿਣਾ ਪੈਂਦਾ ਗਾ ਵੀ ਇਸ ਮੇਲੇ 'ਚ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਬਰੀਡਰ ਭਰਾ, ਕੋਈ ਵੀ ਕਿਸਾਨ ਭਰਾ, ਜਾਂ ਕਿਸੇ ਨੇ ਸਾਨੂੰ ਸਪੈਸ਼ਲ ਕੋਈ ਫੰਡ ਦਿੱਤਾ, ਇਸ ਆਸ 'ਚ ਨਾ ਆਇਓ ਵੀ ਸਾਡੀ ਸਿਫਾਰਸ਼ਬਾਜ਼ੀ ਹੋ ਜੂ। ਨਾ ਕੋਈ ਰਾਜਨੀਤਿਕ ਦਬਾਅ ਮੰਨਿਆ ਜਾਣਾ, ਨਾ ਕਿਸੇ ਦੀ ਸਿਫਾਰਸ਼ ਹੋਣੀ ਹੈ। ਇੱਥੇ ਬਿਲਕੁਲ ਨਿਰਪੱਖ ਮੇਲਾ ਲੱਗਣਾ ਗਾ, ਤਾਂ ਆਇਓ। ਕੱਲ੍ਹ ਨੂੰ ਇੱਥੇ ਆ ਕੇ ਦਿਮਾਗ 'ਚ ਕੋਈ ਇਸ ਤਰ੍ਹਾਂ ਦਾ ਲੈ ਕੇ ਫਤੂਰ ਆ ਜਾਓ ਵੀ ਯਾਰ ਇੱਥੇ ਅਸੀਂ ਤਾਂ ਸਿਫਾਰਸ਼ਬਾਜ਼ੀ ਕਰਾ ਲਾਂਗੇ, ਕੋਈ ਰਾਜਨੀਤਿਕ ਦਬਾਅ ਪਾ ਲਾਂਗੇ ਜਾਂ ਕੋਈ ਟੇਢਾ ਕਿਸੇ ਤਰ੍ਹਾਂ ਦਾ ਟੇਢੇ ਢੰਗ ਨਾਲ, ਅਸੀਂ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਮੇਲੇ 'ਚ ਨਹੀਂ ਹੋਣ ਦੇਵਾਂਗੇ। ਉਸ ਤੋਂ ਬਾਅਦ ਅਗਲਾ ਕਦਮ ਸਾਡਾ ਇਹ ਹੈ, ਮੇਲੇ ਲੱਗਦੇ ਆਏ ਆ, ਬੜੇ ਵੱਡੇ ਵੱਡੇ ਮੇਲੇ ਲੱਗਦੇ ਵੀ ਆ, ਪਹਿਲਾਂ ਵੀ ਲੱਗਦੇ ਰਹੇ ਆ ਜਦੋਂ ਦੇ ਸਰਕਾਰ ਨੇ ਸ਼ੁਰੂ ਕਰੇ ਆ। ਅਸੀਂ ਮੇਲਾ ਵੱਡਾ ਛੋਟਾ ਕਰਨਾ ਪਰਮਾਤਮਾ ਦੇ ਸਹਾਰੇ ਆ। ਅਸੀਂ ਕੋਈ ਵੀ ਮੇਲੇ 'ਚ ਊਣਤਾਈ ਆਪਦੇ ਵੱਲੋਂ ਰਹਿਣ ਨਹੀਂ ਦੇਣੀ। ਤੁਹਾਡਾ ਸਾਥ ਚਾਹੀਦਾ, ਦਿਲੋਂ ਸਾਥ ਦੇ ਦਿਓ, ਤਨੋਂ ਮਨੋਂ ਧਨੋਂ ਹਰੇਕ ਚੀਜ਼ ਦੀ ਲੋੜ ਹੈ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੈਸਿਆਂ ਬਿਨਾਂ ਕੋਈ ਗੱਡੀ ਤਾਂ ਪੈਂਦੀ ਨਹੀਂ, ਮੇਲਾ ਤਾਂ ਪੈਸਿਆਂ ਨਾਲ ਹੀ ਲੱਗਣਾ ਗਾ। ਇਹ ਤੁਹਾਡੀ ਸਪੋਰਟ ਨਾਲ ਲੱਗਣਾ, ਸਾਡਾ ਆਪਦਾ ਨਿੱਜੀ ਮੇਲਾ ਨਹੀਂ, ਤੁਹਾਡਾ ਆਪਣਾ ਮੇਲਾ ਹੈ। ਬਾਕੀ ਅਸੀਂ ਕੈਟਾਗਰੀਆਂ ਆਪਦੀ ਸੋਚ ਸਮਝ ਨਾਲ ਬੜੀਆਂ ਸੁਚੱਜੇ ਢੰਗ ਨਾਲ ਸਾਡੇ ਜੱਜ ਸਾਹਿਬਾਨਾਂ ਦੀ ਰਾਏ ਲੈ ਕੇ ਅਸੀਂ ਰੱਖੀਆਂ। ਇਹ ਨਹੀਂ ਵੀ ਕਿਸੇ ਤੋਂ ਐਂਟਰੀ ਫੀਸਾਂ ਇਕੱਠੀਆਂ ਕਰਨ ਦੇ ਮਾਰਿਆਂ ਨੇ ਜਾਂ ਕੋਈ ਪੈਸੇ ਇਕੱਠੇ ਕਰਨ ਦੇ ਮਾਰੇ ਨੇ ਵੀ ਇੰਨੀਆਂ ਕੁ ਕੈਟਾਗਰੀਆਂ ਰੱਖ ਦਿਓ, ਗਧੇ ਘੋੜੇ ਦਾ ਇੱਕੋ ਹੀ ਕੰਮ ਕਰ ਦਿਓ ਵੀ ਪੈਸੇ ਬਣਨ ਦੇ ਜਿਹੜੇ ਬਣਦੇ ਆ। ਅਸੀਂ ਉਹ ਕੁਛ ਨਹੀਂ ਕਰਿਆ। ਛਾਂਟੀ ਲਾ ਕੇ ਜਿਹਦਾ ਜਿੱਥੇ ਜੇ ਲੈਵਲ ਸੀ, ਉਹੋ ਜਿਹੀ ਅਸੀਂ ਕੈਟਾਗਰੀ ਰੱਖੀ ਹੈ। ਇਹ ਨਹੀਂ ਵੀ ਕੈਟਾਗਰੀ ਮਨ ਆਈ ਰੱਖ ਦਿਓ। ਰਾਏ ਲੈ ਲੈ, ਰਾਏ ਲੈਣ ਤੋਂ ਇਹ ਹੈ ਭਾਵ ਪਹਿਲੀ ਮੀਟਿੰਗ ਤੋਂ ਜਦੋਂ ਤੋਂ ਅਸੀਂ ਚੱਲੇ ਆ, ਕਦੇ ਅੱਜ ਤੱਕ ਤੁਸੀਂ ਕਿਸੇ ਮੇਲੇ ਦਾ ਮੈਨੂੰ ਇਤਿਹਾਸ ਦੱਸ ਦਿਓ ਵੀ ਕਿਸੇ ਨੇ ਫੀਡ ਕੰਪਨੀਆਂ ਦੀ, ਕਿਸੇ ਨੇ ਦਵਾਈਆਂ ਵਾਲੀ ਕੰਪਨੀਆਂ ਦੀ, ਕਿਸੇ ਨੇ ਬਰੀਡਰ ਭਰਾਵਾਂ ਦੀ, ਕਿਸੇ ਨੇ ਕਿਸਾਨ ਭਰਾਵਾਂ ਦੀ ਰਾਏ ਲਈ ਹੋਵੇ। 20-30 ਜਾਣੇ, 50 ਬੰਦੇ ਕਮੇਟੀ ਬਣਾਉਂਦੇ ਆ, ਮੇਲੇ ਦੀਆਂ ਤਰੀਕਾਂ ਲਾਉਂਦੇ ਆ, ਸੋਸ਼ਲ ਮੀਡੀਆ ਤੇ ਪਾ ਦਿੰਦੇ ਆ, ਜਾਂ ਜਿਵੇਂ ਵੀ ਜਿਸ ਤਰ੍ਹਾਂ ਅਗਲੇ ਦਾ ਪ੍ਰਸਾਰ ਪ੍ਰਚਾਰ ਦਾ ਤਰੀਕਾ ਹੁੰਦਾ ਗਾ। ਪਰ ਤੁਸੀਂ ਐਂ ਦੱਸੋ, ਸਾਡੀਆਂ ਕਿੰਨੀਆਂ ਮੀਟਿੰਗਾਂ, ਮੀਟਿੰਗਾਂ ਤੇ ਕਿੰਨਾ ਹੀ ਖਰਚਾ ਹੋ ਗਿਆ, ਪਰ ਅਸੀਂ ਇੱਕ ਰਾਏ ਲੈਣ ਦੇ ਮਾਰੇ, ਉਹ ਕਿਉਂ ਲੈ ਰਹੇ ਹਾਂ ਵਾਰ-ਵਾਰ? ਸਾਡੀ ਗੱਲ, ਸਾਡੀ ਸੋਚ ਨੂੰ ਸਮਝਿਓ ਵੀ ਸਾਤੋਂ ਕਿਤੇ ਕਮੀ ਨਾ ਰਹਿ ਜੇ। ਇੱਕ ਤਾਂ ਅਸੀਂ ਇਮਾਨਦਾਰੀ ਨਾਲ ਮੇਲਾ ਲਾਉਣਾ, ਉੱਤੇ ਸਾਡੇ ਤੇ ਕੋਈ ਇਹੋ ਜਿਹਾ ਲਾਂਛਨ ਨਾ ਲੱਗ ਜੇ ਵੀ ਸਾਥੋਂ ਕਿਤੇ ਕੋਈ ਕਮੀ ਰਹਿ ਜੇ, ਅਸੀਂ ਕਿਸੇ ਗੱਲ 'ਚ ਮਾਰ ਖਾ ਜਾਈਏ। ਸੋ ਇਹ ਤੁਹਾਡਾ ਆਪਣਾ ਮੇਲਾ, ਅਸੀਂ ਕੈਟਾਗਰੀ ਐਲਾਨਦੇ ਹਾਂ ਹੁਣ। ਆਪਣਾ ਦੁੱਧ ਚੁਆਈ ਵਾਲੀਆਂ ਮੱਝਾਂ 28 ਅਤੇ 29, 28/11/2025, 29/11/2025, 2 ਦਿਨ ਐਂਟਰੀ ਰੱਖੀ ਆ। ਹਰੇਕ ਗੱਲ ਪੂਰੀ ਐ ਲੌਜਿਕ ਨਾਲ ਰੱਖੀ ਹੈ ਵੀ ਇਹਦੇ 'ਚ ਕੋਈ ਲੁਕਾ ਛੁਪਾ ਨਾ ਰਹੇ। 2 ਦਿਨ ਤਾਂ ਰੱਖੀ ਹੈ, ਇੱਕ ਦਿਨ ਤਾਂ ਨਹੀਂ ਰੱਖੀ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਬਹੁਤ ਜ਼ਿਆਦਾ। ਕਈ ਵਾਰ ਕਿਸੇ ਦੇ ਘਰੇ ਹੀ ਵਿਆਹ ਧਰਿਆ, ਮੱਝ ਲਿਆਉਣੀ ਚਾਹੁੰਦਾ ਹੈਗਾ। ਸੋ ਅਗਲਾ 28 ਨੂੰ ਆਜੂ, ਨਾ 28 ਨੂੰ ਆ ਸਕਦਾ, ਅਗਲਾ 29 ਨੂੰ ਆ ਜਾਊਗਾ। 29 ਤਰੀਕ ਨੂੰ ਰਾਤ ਨੂੰ 12 ਵਜੇ ਤੱਕ ਐਂਟਰੀ ਹੈ। ਉਸ ਤੋਂ ਬਾਅਦ ਐਂਟਰੀ 'ਚ ਜਿਹੜੀਆਂ ਦੁੱਧ ਚੁਆਈ ਦੇ ਮੁਕਾਬਲੇ ਆ, ਉਹ ਖੀਰੀਆਂ ਤੇ ਦੋ ਦੰਦ। ਨਸਲਾਂ ਅਸੀਂ ਤਿੰਨੇ ਬਰਾਬਰ ਰੱਖੀਆਂ, ਕਿਉਂਕਿ ਆਪਣੇ ਪੰਜਾਬ ਤੇ ਹਰਿਆਣੇ 'ਚ ਰਲਗੱਡ ਹੋਇਆ ਪਿਆ, ਖਾਸ ਕਰਕੇ ਪੰਜਾਬ 'ਚ। ਕਈ ਕਹਿੰਦੇ ਯਾਰ ਗ੍ਰੇਡਰ ਨੂੰ ਕਿਉਂ ਰੱਖਿਆ, ਕਿਵੇਂ ਰੱਖਿਆ? ਅਸੀਂ ਇੱਕ ਨਵਾਂ ਉਪਰਾਲਾ ਕਰਿਆ, ਇਹਦੇ 'ਚ ਕੁਝ ਵਧੀਆ ਹੋਇਆ ਗਾਂਹ ਨੂੰ ਲਾ ਲਾਂਗੇ, ਨਾ ਵਧੀਆ ਹੋਇਆ ਪਿੱਛੇ ਖਿੱਚ ਲਾਂਗੇ ਹੱਥੇ ਤੋਂ, ਕੋਈ ਜ਼ਰੂਰੀ ਨਹੀਂ। ਇਹਦੇ 'ਚ ਖੀਰੀਆਂ ਤੇ ਦੋ ਦੰਦ ਜਿਹੜੀਆਂ ਝੋਟੀਆਂ ਦੁੱਧ ਚੁਆਈ ਚ ਆਉਣਗੀਆਂ, ਮੁਰਰਾ, ਨੀਲੀ ਰਾਵੀ ਤੇ ਗ੍ਰੇਡਡ, ਇਹ ਤਿੰਨਾਂ ਦੇ ਕੰਪੀਟੀਸ਼ਨ ਹੋਣੇ ਆ। ਇਹਨਾਂ ਦੇ ਨਾਮ ਵੀ ਸੇਮ ਰੱਖਾਂਗੇ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕਿਸੇ ਨੂੰ ਵੱਧ ਨਹੀਂ, ਕਿਸੇ ਨੂੰ ਘੱਟ ਨਹੀਂ, ਵੀ ਮੁਰਰਾ ਨੂੰ ਵੱਧ ਦਿੱਤਾ, ਨੀਲੀ ਰਾਵੀ ਨੂੰ ਵੱਧ ਦਿੱਤਾ ਜਾਂ ਗ੍ਰੇਡਡ ਨੂੰ ਘੱਟ ਦਿੱਤਾ। ਤਿੰਨਾਂ ਦੇ ਨਾਮ ਸੇਮ ਹੋਣਗੇ। ਇਹਨਾਂ ਅੱਗੇ ਆਮ ਨਾ ਆਪਣੇ ਮੇਲਿਆਂ 'ਚ ਕੀ ਹੁੰਦਾ, ਉਹ ਗ੍ਰੇਡਡ ਵਾਲੇ ਪਾਸੇ ਕੋਈ ਨਹੀਂ ਜਾਂਦਾ। ਅਗੇ ਗ੍ਰੇਡਡ 'ਚ ਮੈਂ ਕਿਉਂ ਜਾਵਾਂ, ਵਹਿਮ ਕੀ ਹੁੰਦਾ ਹੈਗਾ ਵੀ ਨਾਮ ਘੱਟ ਹੋਊਗਾ। ਸੋ ਅਸੀਂ ਜਿਹਦੀ ਗ੍ਰੇਡਡ 'ਚ ਪੈਂਦੀ, ਅਗਲਾ ਹੱਸ ਕੇ ਗ੍ਰੇਡਡ 'ਚ ਪਾ ਦੂ ਵੀ ਜਿੱਥੇ ਮਰਜ਼ੀ ਕਰ ਦਿਓ, ਚੁਆਈ ਕਰਾਉਣੀ ਆ, ਗ੍ਰੇਡਡ 'ਚ ਖੜਾ ਲੂ। ਜਿਹਦੀ ਨੀਲੀ ਰਾਵੀ 'ਚ ਪੈਂਦੀ ਆ, ਨੀਲੀ ਰਾਵੀ 'ਚ ਖੜਾ ਲੂ, ਜਿਹਦੀ ਮੁਰਰਾ 'ਚ ਪੈਂਦੀ ਆ, ਮੁਰਰਾ 'ਚ ਖੜਾ ਲੂਗਾ। ਸੋ ਉਸ ਤੋਂ ਬਾਅਦ ਵੱਡੀਆਂ ਮੱਝਾਂ, ਉਹਨਾਂ 'ਚ ਵੀ ਸੇਮ ਤਿੰਨੇ ਕੈਟਾਗਰੀਆਂ, ਮੁਰਰਾ, ਨੀਲੀ ਰਾਵੀ, ਗ੍ਰੇਡਡ। ਉਹ ਚਾਰ ਦੰਦ ਤੋਂ ਸ਼ੁਰੂ ਹੋ ਕੇ ਛੇ ਦੰਦ 'ਚ ਉਮਰ ਕੋਈ ਵੀ। ਇਹਨਾਂ ਦੀ ਇਹ ਕੈਟਾਗਰੀ ਬਣਾਈ ਆ। ਉਸ ਤੋਂ ਬਾਅਦ ਗਾਵਾਂ, ਜਿਵੇਂ ਗਾਵਾਂ ਦੇ ਤਾਂ ਬਹੁਤ ਜ਼ਿਆਦਾ ਨਸਲਾਂ ਆ ਜਾਂਦੀਆਂ, ਅਸੀਂ ਇੱਕੋ ਇੱਕ ਜਿਹੜੀ ਪੰਜਾਬ 'ਚ ਲੁਪਤ ਹੋ ਰਹੀ ਹੈ ਪੰਜਾਬ ਦੀ ਤੇ ਹਰਿਆਣੇ ਦੀ ਦੇਸੀ ਨਸਲ ਚਿੱਟੀ ਬੰਨ ਵਾਲੀ ਗਾਂ, ਜਿਹੜੀ ਅੱਗੇ ਆਪਣੇ ਪੁਰਾਣੇ ਘਰਾਂ 'ਚ ਜਾਂ ਪੁਰਾਣੇ ਆਪਣੇ ਜਿਹੜੇ ਬਾਪ ਦਾਦੇ ਇੱਜੜਾਂ 'ਚ ਛੱਡਦੇ ਹੁੰਦੇ ਸੀ। ਆਪਣੇ ਅੱਗੇ ਪਿੰਡਾਂ 'ਚ ਇੱਜੜ ਹੁੰਦੇ ਸੀ, ਜਦੋਂ ਉਹਨਾਂ 'ਚ ਛੱਡਦੇ, ਬੱਗਾਂ 'ਚ, ਸੌਰੀ, ਇੱਜੜ ਨਹੀਂ, ਬੱਗਾਂ 'ਚ ਛੱਡਦੇ ਸੀ, ਬੱਗ ਛੱਡਦੇ ਹੁੰਦੇ ਸੀਗੇ। ਤੇ ਉਹ ਬੱਗਾਂ ਵਾਲੀਆਂ ਗਾਵਾਂ ਜਿਹੜੀਆਂ ਬੰਨਾਂ ਵਾਲੀਆਂ ਸੀ, ਉਹ ਚਿੱਟੀਆਂ, ਉਹਨਾਂ ਦਾ ਦੁੱਧ ਦਾ ਮੁਕਾਬਲਾ ਰੱਖਿਆ। ਉਹਦੇ 'ਚ ਕੋਈ ਵੀ ਉਮਰ ਵਾਲੀ ਆ ਸਕਦੀ ਹੈ। ਇਹ ਤਾਂ ਹੋ ਗਏ ਆਪਣੇ ਦੁੱਧ ਚੁਆਈ ਦੇ ਮੁਕਾਬਲੇ। ਇਹਨਾਂ ਦੀ ਐਂਟਰੀ 28/11/2025, 29/11/2025, ਰਾਤ ਨੂੰ 29/11/2025 ਨੂੰ 12 ਵਜੇ ਤੱਕ। ਉਸ ਤੋਂ ਬਾਅਦ ਆ ਜੋ ਆਪਣੇ ਮੁਕਾਬਲੇ ਅੱਗੇ ਜਿਹੜੇ ਰਿੰਗਾਂ ਦੇ ਬਿਊਟੀ ਮੁਕਾਬਲੇ ਨੇ, ਉਹ ਮਿਤੀ 2 ਦਸੰਬਰ 2025 ਨੂੰ ਪਹਿਲੇ ਦਿਨ ਦੇ ਮੁਕਾਬਲੇ। ਇੱਥੇ ਤੁਹਾਨੂੰ ਦੱਸਦਾ ਪਹਿਲੀ ਕੈਟਾਗਰੀ 'ਚ ਆਪਾਂ ਕੀ ਕਰਿਆ, 3 ਮਹੀਨੇ ਤੋਂ 12 ਮਹੀਨੇ ਤੱਕ ਦੇ ਮੇਲ ਕਾਫ ਜਾਣੀ ਕੱਟੇ, ਮੁਰਰਾ ਨੀਲੀ ਰਾਵੀ ਗ੍ਰੇਡਡ। ਹੁਣ ਅਸੀਂ ਪਹਿਲਾਂ ਆਪਦੇ ਦਿਮਾਗ 'ਚ ਸਾਡੇ ਸੀ, ਅਸੀਂ 0 ਤੋਂ 6 ਲਾਂਤੀ, 6 ਤੋਂ 12। ਜਦੋਂ ਅਸੀਂ ਸਾਡੇ ਬੜੇ ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਛੋਟੇ ਤੁਸੀਂ ਐਲਾਨ ਤੇ ਅਸੀਂ ਇਹਨਾਂ ਤੇ ਚਲੋ ਜੱਜਮੈਂਟ ਕਰਾਂਗੇ, ਪਰ ਇਹ ਵਧੀਆ ਗੱਲ ਨਹੀਂ। ਵੀ ਅਸੀਂ ਪੁੱਛਿਆ ਕਿਉਂ? ਉਹ ਕਹਿੰਦੇ ਜੇ ਕੋਈ 15 ਦਿਨਾਂ ਦਾ ਕੱਟਾ ਆ ਗਿਆ, ਉਹਦੇ ਲੱਤਾਂ ਤਾਂ ਸਿੱਧੀਆਂ ਨਹੀਂ ਹੁੰਦੀਆਂ, ਕੀ ਜੱਜਮੈਂਟ ਕਰਾਂਗੇ? 20 ਦਿਨਾਂ ਦਾ ਕੱਟਾ ਆ ਗਿਆ। ਇਸ ਤਰ੍ਹਾਂ ਨਾ ਕਰੋ, ਤੁਸੀਂ 3 ਮਹੀਨਿਆਂ ਤੋਂ 12 ਮਹੀਨਿਆਂ ਤੱਕ ਇੱਕ ਕੈਟਾਗਰੀ ਬਣਾਓ। ਜੇ ਤਾਂ ਅਸੀਂ ਹੁਣ ਐਂਟਰੀਆਂ ਫੀਸਾਂ ਦੇ ਲਾਲਚ 'ਚ ਪੈਣਾ ਹੁੰਦਾ, ਫਿਰ ਤਾਂ ਅਸੀਂ ਕੈਟਾਗਰੀਆਂ ਦੋ ਰੱਖ ਕੇ ਵੱਧ ਤੋਂ ਵੱਧ ਇਕੱਠੇ ਕਰੋ, ਮੱਥਾ ਆਪੇ ਜੱਜ ਮਾਰੀ ਜਾਣਗੇ। ਸੋ ਇਸ ਲਈ ਅਸੀਂ ਦੇਖੋ ਇੱਥੇ ਵੀ ਜੱਜ ਸਾਹਿਬਾਨਾਂ ਦੀ ਸਲਾਹ ਨਾਲ ਇਹ ਕਰਿਆ, 3 ਤੋਂ 12 ਮਹੀਨੇ ਤੱਕ ਦੇ ਰੱਖ ਤੇ। ਫਿਰ ਉਹਨਾਂ ਨੇ ਕਿਹਾ ਵੀ ਡਿਫਰੈਂਸ ਆ ਸਕਦਾ ਇਹਨਾਂ 'ਚ, ਕੱਲ੍ਹ ਨੂੰ ਕੋਈ ਲੋਕ ਐਂ ਕਹਿਣ ਵੀ ਇਹਨਾਂ 'ਚ ਵੱਡੇ ਛੋਟਿਆਂ 'ਚ। ਉਹ ਕਹਿੰਦੇ ਬੇਟਾ ਡਿਫਰੈਂਸ ਨਹੀਂ, ਤੁਸੀਂ ਤਾਂ ਨਸਲ ਮੁਕਾਬਲੇ ਕਰਾ ਰਹੇ ਹੋ ਨਾ, ਅਸੀਂ ਵੱਡਾ ਛੋਟਾ ਥੋੜ੍ਹੀ ਦੇਖਣਾ, ਅਸੀਂ ਤਾਂ ਉਹਨਾਂ ਦੇ ਕਰੈਕਟਰ ਪਰਖਣੇ ਆ। ਵੱਡਾ ਚਾਹੇ 11 ਮਹੀਨਿਆਂ ਦਾ ਬੱਚਾ, ਚਾਹੇ 4 ਮਹੀਨਿਆਂ ਦਾ ਬੱਚਾ, ਫਰਕ ਤਾਂ ਉਹਨਾਂ 'ਚ ਆਊ ਆਊ, ਪਰ ਅਸੀਂ ਉਹਨਾਂ ਦੇ ਕਰੈਕਟਰ ਦੇਖਣੇ ਆ, ਨਾ ਕਿ ਅਸੀਂ ਉਹਨਾਂ ਨੂੰ ਵੱਡਾ ਛੋਟਾ ਦੇਖਣਾ ਗਾ। ਸੋ ਇਹ 2 ਦਸੰਬਰ ਨੂੰ ਆਪਣਾ ਪਹਿਲਾ ਮੁਕਾਬਲਾ 9 ਵਜੇ ਸ਼ੁਰੂ ਹੋ ਜਾਊਗਾ ਤੇ ਤਕਰੀਬਨ 8 ਕੁ ਵਜੇ ਨੂੰ ਸਾਰੇ ਜਿਹੜੇ ਜਿਹੜੇ ਭਰਾ ਆਉਣ ਦੇ ਇੱਛੁਕ ਨੇ ਉਹ ਆ ਜਾਣ।
ਛੋਟਿਆਂ ਦੀ ਐਂਟਰੀ ਉਸੇ ਤੇ ਨਹੀਂ ਹੋਊ ਜੀ?
ਸੇਮ ਨਾਮ ਜਿਹੜਾ ਪੋਸਟਰ ਆਪਾਂ ਰਿਲੀਜ਼ ਕੀਤਾ, ਇਹਦੇ ਤੇ ਇੱਕ ਇੱਕ ਬਾਇਓਡਾਟਾ ਬਰੀਕੀ ਨਾਲ ਦੇਖ ਲਓ, ਕੋਈ ਵੀ ਚੀਜ਼ ਅਸੀਂ ਬਾਕੀ ਰਹਿਣ ਨਹੀਂ ਦਿੱਤੀ। 2 ਦਸੰਬਰ ਨੂੰ ਜਿੰਨੇ ਮੁਕਾਬਲੇ ਹੋਣੇ ਆ, ਉਹ 2 ਨੂੰ ਸੇਮ ਡੇ ਤੇ ਐਂਟਰੀ ਹੈ। ਉਸ ਤੋਂ ਬਾਅਦ 3 ਮਹੀਨੇ ਤੋਂ 12 ਮਹੀਨਿਆਂ ਤੱਕ ਦੀ ਮੁਰਰਾ ਨੀਲੀ ਰਾਵੀ ਗ੍ਰੇਡਡ ਫੀਮੇਲ ਕੱਟੀਆਂ। ਉਸ ਤੋਂ ਬਾਅਦ ਖੀਰੀਆਂ ਕੱਟੀਆਂ, ਦੁੱਧ ਦੰਦ ਮੁਰਰਾ ਨੀਲੀ ਰਾਵੀ ਗ੍ਰੇਡਡ ਵੀ ਤਿੰਨ ਤਿੰਨ ਅੱਗੇ ਜਾ ਕੇ ਤਿੰਨ ਥਾਈਂ ਡਿਵਾਈਡ ਕਰਤੀ ਆਪਾਂ, ਇੱਕ ਕੈਟਾਗਰੀ ਤਿੰਨ ਨਸਲਾਂ 'ਚ ਡਿਵਾਈਡ ਕਰਤੀ। ਤੁਸੀਂ ਕਿਸੇ 'ਚ ਇਹ ਝਿਜਕ 'ਚ ਨਾ ਪਿਓ ਵੀ ਇੱਥੇ ਮੁਰਰਾ ਦੀ ਆ ਯਾਰ, ਨੀਲੀ ਰਾਵੀ ਦਾ ਫਿਰ ਗ੍ਰੇਡਡ। ਹਰੇਕ ਜਿਹੜਾ A ਤੋਂ Z ਤੱਕ ਆਪਣੇ ਸਾਰੇ ਕੰਪੀਟੀਸ਼ਨ ਜਿਹੜੀ ਵੀ ਕੈਟਾਗਰੀ ਬਣ ਗਈ ਅੱਗੇ ਤਿੰਨੇ ਨਸਲਾਂ 'ਚ ਡਿਵਾਈਡ ਕੀਤੀ ਹੋਈ ਆ। ਬਾਰ-ਬਾਰ ਉਲਝਣ 'ਚ ਨਾ ਪੈ ਜਿਓ, ਤਿੰਨੇ ਨਸਲਾਂ ਦੇ ਹੋਣਗੇ।
ਇਹ ਪਹਿਲੇ ਦਿਨ ਦੇ ਮੁਕਾਬਲੇ ਆਪਣੇ 2 ਦਸੰਬਰ ਦੇ ਤੇ ਸੇਮ ਡੇ ਹੀ ਇਹਨਾਂ ਦੀ ਐਂਟਰੀ ਹੋਊਗੀ। 3 ਦਸੰਬਰ ਦੇ ਖੀਰੇ ਕੱਟੇ, ਦੁੱਧ ਦੰਦ ਮੁਰਰਾ ਨੀਲੀ ਰਾਵੀ ਉਮੀ ਸੇਮ ਗ੍ਰੇਡਡ, ਦੋ ਦੰਦ ਔਸਰ ਝੋਟੀਆਂ, ਦੋ ਦੰਦ ਕੱਟੇ ਤੇ ਮਿਲਕ ਬਿਊਟੀ ਵਾਲੀ ਦੇਸੀ ਚਿੱਟੀ ਬੰਨ ਵਾਲੀ ਗਾਂ। ਇਹ 3 ਦਸੰਬਰ ਦੀਆਂ ਆਪਣੀਆਂ। 4 ਦਸੰਬਰ ਦੇ ਤੀਜੇ ਦਿਨ ਦੇ ਮੁਕਾਬਲੇ ਦੁੱਧ ਦਿੰਦੀਆਂ ਮੱਝਾਂ, ਦੁੱਧ ਦਿੰਦੀਆਂ ਝੋਟੀਆਂ, ਖੀਰੀਆਂ ਤੇ ਦੋ ਦੰਦ, ਖੀਰੀਆਂ ਤੇ ਦੋ ਦੰਦ, ਉਵੇਂ ਅੱਗੇ ਜਾ ਕੇ ਤਿੰਨ ਨਸਲਾਂ 'ਚ ਡਿਵਾਈਡ। ਫਿਰ ਮਿਲਕ ਬਿਊਟੀ ਦੁੱਧ ਦਿੰਦੀਆਂ ਮੱਝਾਂ, ਉਮਰ ਕੋਈ ਵੀ, ਉਵੇਂ ਜਿਵੇਂ ਅੱਗੇ ਤਿੰਨ ਨਸਲਾਂ 'ਚ ਡਿਵਾਈਡ। ਫਿਰ ਉਸ ਤੋਂ ਬਾਅਦ ਵੱਡੇ ਝੋਟੇ, ਚਾਰ ਦੰਦ ਤੋਂ ਲੈ ਕੇ ਛੇ ਦੰਦ ਜਾਂ ਦੰਦੀ ਰਲਿਆ, ਉਹ ਅੱਗੇ ਤਿੰਨ ਨਸਲਾਂ 'ਚ। ਇੱਕ ਇਹਨਾਂ 'ਚ ਆਪਾਂ ਰੱਖਿਆ ਗਾ, ਜਿਹੜੇ ਝੋਟੇ ਲੈ ਕੇ ਆਉਣਗੇ ਵੀਰ, ਉਹ ਧਿਆਨ ਕਰ ਲੈਣ, ਬਾਕੀ ਕੈਟਾਗਰੀ ਜਿਹੜੀਆਂ ਨਸਲਾਂ ਦੇ ਜਿਹੜੇ ਦਿਨ ਹੈਗੀਆਂ, ਸੇਮ ਡੇ 8 ਵਜੇ ਨੂੰ ਐਂਟਰੀ ਕਰਾ ਲੈਣ। ਕੱਲੇ ਦੋ ਦੰਦ ਤੋਂ ਲੈ ਕੇ ਉਦੋਂ ਉੱਪਰ ਚਾਰ ਦੰਦ, ਛੇ ਦੰਦ ਝੋਟੇ ਤਿੰਨੇ ਨਸਲਾਂ ਦੇ, ਉਹ 2 ਤਰੀਕ ਨੂੰ ਐਂਟਰੀ ਕਰਾਉਣ, 2 ਦਸੰਬਰ ਨੂੰ ਆਉਣ। ਝੋਟਿਆਂ ਦਾ ਇਸ ਤਰ੍ਹਾਂ ਸਾਡੀ ਕਮੇਟੀ ਦਾ ਜਾਂ ਅਸੀਂ ਲੋਕਾਂ ਦੇ ਸੁਝਾਅ ਲਏ, ਉਹ ਕਹਿੰਦੇ ਝੋਟਿਆਂ ਨੂੰ ਨਾ ਲੋਕ ਇੱਕ ਪ੍ਰਦਰਸ਼ਨੀ ਦੇ ਖਿੱਚ ਦਾ ਕੇਂਦਰ ਹੁੰਦੇ ਆ, ਵੀ ਮੇਲੇ 'ਚ ਖੜੇ ਹੁਣ ਦੇਖਦੇ ਆ, ਮੇਲੇ ਦਾ ਮਾੜਾ ਮੋਟਾ ਰੋਹਬ ਹੋਣਾ ਚਾਹੀਦਾ, ਮੇਲੇ 'ਚ ਖਿੱਚ ਦਾ ਕੇਂਦਰ, ਲੋਕ ਦੇਖਣ ਆਉਣ ਤਾਂ ਪਤਾ ਲੱਗੇ। ਸੋ ਦੋ ਦੰਦ ਤੋਂ ਲੈ ਕੇ ਵੱਡੇ ਝੋਟਿਆਂ ਤੱਕ ਉਮਰ ਕੋਈ ਵੀ, ਉਹ ਤਿੰਨੇ ਦਿਨ ਮੇਲੇ 'ਚ ਰਹਿਣਗੇ। 2 ਦਸੰਬਰ ਨੂੰ ਉਹਨਾਂ ਨੂੰ ਆਉਣਾ ਪਊਗਾ। ਤੇ ਜਿੱਤੇ ਹੋਏ ਜਾਨਵਰਾਂ 3 ਮਹੀਨੇ ਤੇ 12 ਮਹੀਨੇ ਵਾਲੇ ਜਿਹੜੇ ਜਿੰਨੀਆਂ ਕਾਫ ਵਾਲ, ਫੀਮੇਲ ਕਾਫ ਆ ਜੇ ਮੇਲ ਕਾਫ ਆ, ਉਹਨਾਂ ਨੂੰ ਛੱਡ ਕੇ ਉਹ ਤਾਂ ਉਸੇ ਦਿਨ ਜਾ ਸਕਦੇ ਆ, ਪਹਿਲੇ ਦਿਨ ਵਾਲੇ ਜਿਹੜੇ ਮੇਲ ਕਾਫ ਤੇ ਫੀਮੇਲ ਕਾਫ ਆ। ਉਸ ਤੋਂ ਬਾਅਦ ਬਾਕੀ ਸਾਰੀਆਂ ਕੈਟਾਗਰੀ ਦੇ ਜਾਨਵਰ, ਪਹਿਲੇ ਤਿੰਨ ਜਾਨਵਰ ਉਹ ਮੇਲੇ 'ਚ ਹੀ ਰਹਿਣਗੇ 4 ਦਸੰਬਰ ਤੱਕ, ਚਾਹੇ ਕਿਸੇ ਸੈਕੰਡ ਡੇ ਜਿੱਤੇ, ਚਾਹੇ ਥਰਡ ਡੇ, ਚਾਹੇ ਪਹਿਲੇ ਦਿਨ। ਖੀਰੇ ਕੱਟੇ ਹੋਣ, ਚਾਹੇ ਖੀਰੀਆਂ ਕੱਟੀਆਂ ਹੋਣ, ਚਾਹੇ ਦੋ ਦੰਦ ਹੋਣ, ਉਹ ਆਪਣੇ ਅਖੀਰਲੇ ਪਲਾਂ ਤੱਕ, ਜਦੋਂ ਤੱਕ ਆਪਣਾ ਚੀਫ ਗੈਸਟ ਆਉਂਦਾ ਨਹੀਂ, ਉਹਨਾਂ ਤੱਕ ਉੱਥੇ ਹੀ ਰਹਿਣਗੇ। ਜਿਹੜੀ ਗੱਲ ਇਨਾਮਾਂ ਦੀ, ਇਨਾਮ ਬਹੁਤ ਪੁੱਛਦੇ ਸੀਗੇ ਵੀ ਇਨਾਮ ਕੀ ਰੱਖਣਾ। ਸੋ ਵੀਰੋ, ਸਾਥੋਂ ਨਹੀਂ ਹੁੰਦੀ ਚਾਲਬਾਜ਼ੀ, ਅਸੀਂ ਆ ਸਿੱਧੇ ਸਾਦੇ ਜਿਹੇ ਬੰਦੇ। ਪਿਛਲਾ ਮੇਲਾ ਲਾਇਆ ਕੈਮਰੇ ਮੂਹਰੇ, ਜਿਵੇਂ ਮੇਰੇ ਵੀਰੇ ਅਮਨ ਨੇ ਕਹਿਤਾ ਆ ਕੇ ਵੀ ਕੋਈ ਚੈਲੰਜ ਕਰੋ, ਸਾਡਾ ਨਾਮ ਰਹਿੰਦਾ ਹੋਵੇ। ਬਹੁਤ ਵੱਡੀ ਗੱਲ ਆ, ਕੈਮਰੇ ਮੂਹਰੇ ਕੋਈ ਚੈਲੰਜ ਨਹੀਂ ਕਰ ਸਕਦਾ, ਪਰ ਸਾਡਾ ਪਿਛਲੇ ਸਾਲ ਦਾ ਇਹ ਚੈਲੰਜ ਆ, ਪਰਮਾਤਮਾ ਕਰਾਵੇ ਸਾਡਾ ਚੈਲੰਜ ਇੱਦਾਂ ਹੀ ਬਣਿਆ ਰਹੇ। ਸੋ ਅਸੀਂ ਇਹ ਨਹੀਂ ਕਰਦੇ, ਅਸੀਂ ਰੱਖਣੀਆਂ ਤਾਂ ਚਾਹੁੰਦੇ ਸੀ ਵੀ ਮੰਨ ਲਓ ਕਹਿਣ ਤੇ ਜੀਪਾਂ ਰੱਖ ਲੈਂਦੇ, ਟਰੈਕਟਰ ਰੱਖ ਲੈਂਦੇ, ਮੋਟਰਸਾਈਕਲ ਰੱਖ ਲੈਂਦੇ। ਉਹ ਵੀ ਨਾ ਇੱਕ ਤਰ੍ਹਾਂ ਦੀ ਸਿਆਸਤ ਜਿਹੀ ਹੈ। ਕਈ ਬੰਦਿਆਂ ਨੇ ਦੱਸਿਆ, ਮੰਨ ਲਓ ਪਹਿਲਾ ਟਰੈਕਟਰ ਮੋਡੀਫਾਈ ਕਰਾ ਕੇ 1.25 ਲੱਖ ਦਾ ਲਿਆਂਦਾ, ਸੈਕੰਡ ਦਾ ਇਨਾਮ ਕਿੰਨਾ ਨਿਕਲਦਾ? 5000। 1.25 ਲੱਖ ਵਾਲੇ ਤੋਂ ਸਿੱਧੇ ਹੀ 5000 ਤੇ।
ਤੀਜੇ ਦਾ 3000। ਇਹ ਤਾਂ ਕੋਈ ਤੁੱਕ ਨਾ ਬਣਿਆ। ਫਰਕ ਤਾਂ 19-20 ਦਾ ਹੀ ਆ। ਕਈ ਵਾਰ ਤਾਂ 50 ਗ੍ਰਾਮ, 20 ਗ੍ਰਾਮ ਤੇ ਮੱਝ ਦਾ ਡਿਫਰੈਂਸ ਰਹਿ ਜਾਂਦਾ। ਉਹ 20 ਗ੍ਰਾਮ, 50 ਗ੍ਰਾਮ ਤੇ ਉਹ ਲੈ ਗਈ 1.25 ਲੱਖ ਵਾਲਾ ਟਰੈਕਟਰ, ਦੂਜੇ ਨੂੰ ਆ ਗਿਆ ਵਿਚਾਰੇ ਨੂੰ 5000 ਰੁਪਈਆ। ਸੋ ਅਸੀਂ ਇਹਨਾਂ 'ਚ ਨਾ ਬਾਹਲਾ ਡਿਫਰੈਂਸ ਨਹੀਂ ਰੱਖਾਂਗੇ, ਕੈਸ਼ ਇਨਾਮ ਦੇਵਾਂਗੇ, ਲਿਫਾਫਿਆਂ 'ਚ ਉਸੇ ਦਿਨ ਪਾ ਕੇ ਸਰਟੀਫਿਕੇਟ ਤੇ ਸੀਲਡ ਆ ਉਸੇ ਦਿਨ ਦੇ ਦਿਆਂਗੇ, ਕਿਸੇ ਦਾ ਨਾ ਕੋਈ ਇਨਾਮ ਨਹੀਂ ਰਹੂ। ਸੋ ਤੁਹਾਡੇ ਸਾਥ ਦੀ ਲੋੜ ਹੈ, ਸਾਥ ਵੱਧ ਤੋਂ ਵੱਧ ਦੇ ਦਿਓ। ਸਾਡੇ ਪੈਰ ਬਹੁਤ ਜ਼ਿਆਦਾ ਖਿੱਚੇ ਜਾ ਰਹੇ ਨੇ, ਹਰੇਕ ਪੱਖੋਂ ਖਿੱਚੇ ਜਾ ਰਹੇ ਨੇ। ਸੋ ਇੱਕ ਤੁਹਾਨੂੰ ਬਾਹਲੀ ਖੁਸ਼ੀ ਦੀ ਗੱਲ ਦੱਸ ਦਈਏ ਵੀ ਆਪਣੇ ਚੀਫ ਗੈਸਟ ਆ ਜਿਹੜੇ, ਜਿਨ੍ਹਾਂ ਨੇ ਆਪਣੇ ਪੰਜਾਬ 'ਚ ਨਹੀਂ ਆਲ ਇੰਡੀਆ 'ਚ ਇਹ ਮੇਲਿਆਂ ਦੀ ਪਿਰਤ ਪਾਈ ਸੀ, ਮੇਲੇ ਲਾਉਣੇ ਸਿਖਾਏ ਸੀ, ਇਹਨਾਂ ਚੀਜ਼ਾਂ 'ਚ ਰੁਝਾਨ ਪੈਦਾ ਕਰਿਆ ਸੀ, ਆਪਣੇ ਸਤਿਕਾਰਯੋਗ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਆ ਰਹੇ ਨੇ। 4 ਤਰੀਕ ਨੂੰ ਮੁੱਖ ਮਹਿਮਾਨ ਆਪਣੇ ਸੁਖਬੀਰ ਸਿੰਘ ਬਾਦਲ ਆ ਰਹੇ ਨੇ। ਉਹ ਵੀ ਇਸ ਲਈ ਕਿ ਉਹਨਾਂ ਨੇ ਮੇਲਿਆਂ ਦੀ ਪਿਰਤ ਉਹਨਾਂ ਨੇ ਪਾਈ ਸੀ। ਅਸੀਂ ਕਿਸੇ ਰਾਜਨੀਤਿਕ ਪੱਖ ਤੋਂ ਨਹੀਂ ਰੱਖਿਆ, ਉਹਨਾਂ ਦਾ ਇਹ ਚੀਜ਼ ਦਾ ਅਹਿਸਾਨ ਮੰਨਦੇ ਹੋਏ ਵੀ ਉਹਨਾਂ ਨੇ ਪੰਜਾਬ ਲਈ ਇਹ ਚੀਜ਼ ਦਾ ਕੁਝ ਕਰਿਆ, ਤਾਂ ਉਹਨਾਂ ਨੂੰ ਅਸੀਂ ਮੇਨ ਮੁੱਖ ਮਹਿਮਾਨ ਸੱਦਿਆ ਗਾ। ਜੇ ਕੋਈ ਹੋਰ ਕੋਈ ਗੱਲ ਪੁੱਛਣ ਦੱਸਣ ਵਾਲੀ ਹੈ, ਮੈਂ ਯੂਟਿਊਬਰ ਭਰਾਵਾਂ ਨੂੰ ਕਹਿਣਾ ਪੁੱਛ ਲਓ, ਦੱਸ ਦਿਓ। ਅੱਜ ਦੀ ਆਖਰੀ ਮੀਟਿੰਗ ਹੈ, ਇਸ ਤੋਂ ਬਾਅਦ ਮੇਲੇ 'ਚ ਇਕੱਠੇ ਹੋਵਾਂਗੇ। ਕੁਝ ਵੀ ਰਹਿੰਦਾ ਸਾਥੋਂ ਕੋਈ ਉਕਦਾ ਹੈ, ਉਹ ਸਾਨੂੰ ਅੱਜ ਰਾਏ ਜ਼ਰੂਰ ਦੇ ਕੇ ਜਾਇਓ। ਸਾਡਾ ਬਾਰ-ਬਾਰ ਮੀਟਿੰਗਾਂ ਬੁਲਾਉਣ ਦਾ ਹੀ ਇਹੀ ਮਕਸਦ ਹੈ ਵੀ ਕੋਈ ਸਾਡੇ ਤੋਂ ਚੀਜ਼ ਰਹਿ ਨਾ ਜਾਵੇ। ਬਾਕੀ ਸਾਰੇ ਬਰੀਡਰ ਭਰਾਵਾਂ ਨੇ ਬੜਾ ਖੁੱਲ੍ਹ ਕੇ ਤੁਹਾਨੂੰ ਦੱਸਿਆ, ਹਰੇਕ ਗੱਲ ਤੇ ਖੁੱਲ੍ਹ ਕੇ ਹਰੇਕ ਵਿਸ਼ੇ ਤੇ ਗੱਲ ਹੋਈ ਹੈ। ਬਾਕੀ ਹੁਣ ਸਾਡੇ ਕਮੇਟੀ ਦੇ ਪ੍ਰਧਾਨ ਜੀ ਤੇ ਬਾਕੀ ਅਮਨ ਜੀ ਸਾਡੇ ਅਗਲਾ ਪ੍ਰੋਗਰਾਮ ਸਾਂਭਣਗੇ। ਜੇ ਕੋਈ ਕੈਟਾਗਰੀ 'ਚ ਅਸੀਂ ਪੋਸਟਰ ਅੱਜ ਸਾਰੇ, ਮੇਰੀ ਬੇਨਤੀ ਆ ਵੀ ਇਹ ਪੋਸਟਰ ਸਾਰੇ ਯੂਟਿਊਬਰ ਭਰਾ ਆਪਦੇ ਆਪਦੇ ਪੇਜਾਂ ਤੇ ਰਿਲੀਜ਼ ਕਰ ਦਿਓ। ਇੱਕ ਗੱਲ ਜਿਵੇਂ ਭਾਗ ਸਿੰਘ ਫਾਰਮ ਵਾਲੇ ਬਾਈ ਨੇ ਕਿਹਾ ਗਾ ਵੀ ਸਾਨੂੰ ਯੂਟਿਊਬਰਾਂ ਨੂੰ ਕੋਈ ਵੜਨ ਨਹੀਂ ਦਿੰਦਾ। ਵੀਰੇ ਆਪਾਂ ਕੀ ਕਰਿਆ ਨਾ, ਤਿੰਨ ਰਿੰਗ ਬਣਾਤੇ ਮੇਲੇ ਦੇ, ਨਕਸ਼ਾ ਤੁਹਾਡੇ ਹੱਥਾਂ 'ਚ ਆ। ਇੱਕ ਨੀਲੀ ਰਾਵੀ ਦਾ, ਵਿਚਾਲੇ ਗ੍ਰੇਡਡ ਦਾ, ਇੱਕ ਮੁਰ੍ਹਾ ਦਾ। ਪਹਿਲੀ ਗੱਲ ਤਾਂ ਲੋਕਾਂ ਨੂੰ ਅੱਜ ਆਪਾਂ ਪਹਿਲੀ ਵਾਰ ਆਪਣਾ ਮੇਲਾ ਇਹ ਸਿਖਾ ਦੂ। ਹਰੇਕ ਜਾ ਕੇ ਡਾਕਟਰ ਸਾਹਿਬਾਨ ਜਾਂ ਬਰੀਡਰ ਕੋਈ ਵੀ ਕਹਿੰਦਾ ਤੇਰੀ ਤਾਂ ਗ੍ਰੇਡਰ ਹੈ, ਉਹ ਆਮ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਗ੍ਰੇਡਡ ਕੀ ਹੁੰਦੀ ਆ, ਉਹ 420 'ਚ ਹੀ ਰਹਿੰਦੇ ਪਏ। ਤਾਂ ਗ੍ਰੇਡਡ ਦਾ ਮੁਕਾਬਲੇ ਰੱਖੇ ਨੇ ਵੀ ਉੱਥੇ ਲੋਕਾਂ ਨੂੰ ਪਤਾ ਲੱਗ ਜੂ ਗ੍ਰੇਡਡ ਆ ਹੁੰਦੀ ਹੈ, ਨੀਲੀ ਰਾਵੀ ਆ ਹੁੰਦੀ ਹੈ, ਮੁਰ੍ਹਾ ਆ ਹੁੰਦੀ ਹੈ। ਉੱਥੇ ਉਹ ਚੀਜ਼ਾਂ ਦੇ ਆਪਾਂ ਫਰਕ ਕੱਢਾਂਗੇ, ਫੇਰ ਹੀ ਆਪਾਂ ਨਸਲ 'ਚ ਸੁਧਾਰ ਕਰਾਂਗੇ। ਜਦ ਤੱਕ ਆਪਾਂ ਨੂੰ ਫਰਕ ਨਹੀਂ ਨਾ ਸਮਝ ਆਉਂਦੀ, ਆਪਾਂ ਨਸਲ 'ਚ ਸੁਧਾਰ ਨਹੀਂ, ਆਪਾਂ ਅੱਖਾਂ ਮੀਚ ਕੇ ਟੀਕੇ ਭਰੀ ਜਾਵਾਂਗੇ। ਦੂਜੀ ਗੱਲ, ਜਿੰਨੇ ਝੋਟੇ ਆਉਣਗੇ ਉਹ ਜਿਹੜੀ ਕੈਟਾਗਰੀ 'ਚ ਜਿੱਤਣਗੇ ਉਸੇ ਕੈਟਾਗਰੀ 'ਚ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਊ। ਨਾ ਕਿ ਅਸੀਂ ਇਹ ਨਹੀਂ ਵੀ ਜੇ ਕੋਈ ਗ੍ਰੇਡਡ ਜਿੱਤਿਆ ਤਾਂ ਉਹਨੂੰ ਮੁਰ੍ਹਾ ਦਾ ਸਰਟੀਫਿਕੇਟ, ਸਰਟੀਫਿਕੇਟ ਗ੍ਰੇਡਡ ਦਾ ਹੀ ਮਿਲੂਗਾ। ਤੇ ਬਕਾਇਦਾ ਸਾਡੇ ਇੱਥੋਂ ਸਟੇਜ ਤੋਂ ਐਲਾਨਿਆ ਜਾਊ ਵੀ ਅਸੀਂ ਕਿਸੇ ਝੋਟੇ ਦੇ ਸੀਮਨ ਦੇ ਲਵਾਉਣ ਦੇ ਜ਼ਿੰਮੇਵਾਰ ਨਹੀਂ। ਅਸੀਂ ਨਹੀਂ ਕਹਿੰਦੇ ਇਹਨਾਂ ਦੇ ਬੱਚੇ 25 ਕਿਲੋ ਦੁੱਧ ਦੇਣਗੇ, ਅਸੀਂ ਨਹੀਂ ਕਹਿੰਦੇ 30 ਕਿਲੋ ਦੇਣਗੇ, ਤੁਹਾਡੀ ਆਪਣੀ ਮਰਜ਼ੀ, ਇਹਨਾਂ ਦਾ ਸੀਮਨ ਵਰਤੋ ਨਾ ਵਰਤੋ। ਮਹਿਜ਼ ਇੱਕ ਪ੍ਰਦਰਸ਼ਨੀ ਤੌਰ ਤੇ ਇਹ ਝੋਟੇ ਆਏ ਨੇ ਤੁਹਾਨੂੰ ਦਿਖਾਉਣ ਲਈ ਜਾਂ ਤੁਹਾਨੂੰ ਨਸਲ ਦੀ ਪਰਖ ਕਰਾਉਣ ਲਈ ਆਏ ਨੇ।
ਸੋ ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਸਾਨੂੰ ਦੱਸ ਕੇ ਜ਼ਰੂਰ ਜਾਇਓ। ਅਸੀਂ ਆਪਦੇ ਵੱਲੋਂ ਕੋਈ ਕਮੀ ਪੇਸ਼ੀ ਛੱਡੀ ਨਹੀਂ। ਤੇ ਸਾਰੇ ਯੂਟਿਊਬਰ ਭਰਾਵਾਂ ਲਈ ਤਿੰਨ ਰਿੰਗ ਉਹ ਬਣਾ ਕੇ ਉਸ ਤੋਂ ਬਾਅਦ ਜਦੋਂ ਜਿੱਤਿਆ ਕਰਨਗੇ, ਜਿਹੜੇ ਪਹਿਲੇ ਤਿੰਨ ਜਾਨਵਰ ਆਣਗੇ, ਅਸੀਂ ਤਿੰਨ ਰਿੰਗ ਚਾਰੇ ਕੋਨਿਆਂ 'ਚ ਨਾ ਅਸੀਂ ਲਾ ਦੇਣੇ ਆ ਵੀਰੇ, 15 ਬਾਈ 15 ਸਾਈਜ਼ ਦੇ। ਉਹ ਨਾਮ ਅਗਲਾ ਉੱਥੋਂ ਜਦੋਂ ਜਿੱਤ ਗਿਆ, ਜੱਜ ਸਾਹਿਬਾਨਾਂ ਨੇ ਲਿਸਟ ਰਿਲੀਜ਼ ਕਰਤੀ, ਉੱਥੋਂ 1 ਨੰਬਰ ਰਿੰਗ 'ਚ, 2 ਨੰਬਰ ਰਿੰਗ 'ਚ, 3 ਨੰਬਰ ਰਿੰਗ 'ਚ ਉਹਨਾਂ ਦੀ ਜਾ ਕੇ ਇੰਟਰੋ ਕਰ ਲਿਆ ਕਰੋ। ਕੋਈ ਦਿੱਕਤ ਤੁਹਾਨੂੰ ਕਿਸੇ ਯੂਟਿਊਬਰ ਭਰਾ ਨੂੰ ਨਹੀਂ ਆਉਣ ਦਿੱਤੀ ਜਾਊਗੀ। ਸਾਰੇ ਯੂਟਿਊਬਰ ਭਰਾਵਾਂ ਨੂੰ ਖੁੱਲ੍ਹਾ ਸੱਦਾ, ਬੇਝਿਜਕ ਹੋ ਕੇ ਆਇਓ, ਤੁਹਾਡਾ ਆਪਣਾ ਮੇਲਾ, ਜਿੰਦੋਂ ਜਿਵੇਂ ਮਰਜ਼ੀ ਕਵਰੇਜ ਕਰਿਓ। ਕੋਈ ਕਿਸੇ ਨੂੰ ਦਿੱਕਤ ਨਹੀਂ ਵੀ ਤੂੰ ਇੱਥੇ ਕਵਰੇਜ ਨਹੀਂ ਕਰਨੀ, ਇੱਥੇ ਨਹੀਂ ਕਰਨੀ, ਕੋਈ ਕਿਸੇ ਕਿਸਮ ਦਾ ਅਸੀਂ ਓਹਲਾ ਪੜਦਾ ਰੱਖਣਾ ਹੀ ਨਹੀਂ। ਇੱਕ ਸਾਡੀ ਕਮੇਟੀ ਦਾ ਫੈਸਲਾ ਸੀ ਵੀ ਤਿੰਨੇ ਦਿਨ ਗੁਰੂ ਕਾ ਲੰਗਰ ਅਤੁੱਟ ਵਰਤੂਗਾ। ਕਿਸੇ ਮੇਲੇ 'ਚ ਗੁਰੂ ਕਾ ਲੰਗਰ ਨਹੀਂ ਵਰਤਿਆ ਗਿਆ, ਪਰ ਇਹ ਮੇਲੇ ਦਾ ਪਿਛਲੇ ਸਾਲ ਵੀ ਰਿਕਾਰਡ ਰਿਹਾ, ਇਸ ਵਾਰ ਵੀ ਤਿੰਨੇ ਦਿਨ ਗੁਰੂ ਕਾ ਲੰਗਰ ਅਤੁੱਟ ਵਰਤੂਗਾ। ਬਾਕੀ ਜਿਹੜੀਆਂ ਸਟਾਲਾਂ ਹੋਣਗੀਆਂ ਖਾਣ ਪੀਣ ਵਾਲੀਆਂ, ਉਹ ਅਲੱਗ ਹੋਣਗੀਆਂ, ਪਰ ਲੰਗਰ ਵੱਲੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਊਗੀ। ਆਓ ਜੀ।